ਪਰਿਵਾਰ ਨਾਲ ਮੁਲਾਕਾਤ ਕੀਤੀ ਹੈ, ਕੋਈ ਮੰਗ ਪਰਿਵਾਰ ਦੀ ਜਾਂ ਤੁਸੀਂ ਕੋਈ ਉਹਨਾਂ ਵਾਸਤੇ ਐਲਾਨ ਕਰਨ ਵਾਸਤੇ ਆਏ ਸੀ?
ਹਾਂਜੀ, ਅੱਜ ਅਸੀਂ ਇੱਥੇ ਪਹੁੰਚੇ ਹਾਂ, ਹੌਲਦਾਰ ਮਲਕੀਤ ਸਿੰਘ ਜੀ ਜੋ J&K ਦੇ ਵਿੱਚ ਊਧਮਪੁਰ ਦੇ ਵਿੱਚ ਸ਼ਹੀਦ ਹੋਏ ਆ ਤੇ ਬਹੁਤ ਹੀ ਹੋਣਹਾਰ ਬੱਚੇ ਸੀਗੇ ਸਰਦਾਰ ਸਤਨਾਮ ਸਿੰਘ ਦੇ ਕਲਾਨੌਰ ਵਿਖੇ। ਤੇ ਅੱਜ ਅਸੀਂ ਜਿੱਦਣ ਪਰਸੋਂ ਸੁਣਿਆ ਸੀਗਾ, ਪਰਸੋਂ ਸਾਨੂੰ ਪਤਾ ਲੱਗਾ ਸੀਗਾ ਸਾਡਾ ਜਵਾਨ ਇੱਕ ਸ਼ਹੀਦ ਹੋਇਆ ਵਾ। ਤੇ ਕੱਲ੍ਹ ਵੀ ਸਾਡੀ ਜਿਹੜੀ ਸਾਬਕਾ ਸੈਨਿਕ ਸੰਘਰਸ਼ ਕਮੇਟੀ ਟੀਮ ਇੱਥੇ ਆਈ ਹੈ ਪਰਿਵਾਰ ਨਾਲ ਦੁੱਖ ਸਾਂਝਾ ਕਰਨ। ਤੇ ਅੱਜ ਜਿਹੜਾ ਅਸੀਂ ਸੰਸਕਾਰ ਤੇ ਵੀ ਪਹੁੰਚੇ ਆ ਤੇ ਆਪਣਾ ਜੋ ਵੀ ਸਾਡੀ ਸੰਘਰਸ਼ ਕਮੇਟੀ ਦੀ ਟੀਮ ਆਪਾਂ ਆਏ ਆ ਤੇ ਹੁਣ ਫਿਰ ਅਸੀਂ ਆਏ ਆ ਸਰਕਾਰ ਦੇ ਆਪਣਾ ਪਰਿਵਾਰ ਦੇ ਨਾਲ ਦੁੱਖ ਸਾਂਝਾ ਕਰਨ। ਔਰ ਪਰਿਵਾਰ ਦਾ ਦੇਖਿਆ ਅਸੀਂ ਕਿ ਇਹਨਾਂ ਦਾ ਮਾਲੀ ਹਾਲਤ ਜਿਹੜੀ ਬਹੁਤ ਖਸਤਾ ਵਾ। ਜਿਹੜਾ ਸਰਦਾਰ ਮਲਕੀਤ ਸਿੰਘ ਆ, ਇਹ ਇਹਨਾਂ ਦੇ ਫਾਦਰ ਸਾਹਿਬ ਵੀ ਉਦੋਂ ਛੋਟੀ ਉਮਰ ਦੇ ਵਿੱਚ ਹੀ ਸੀਗੇ ਜਦੋਂ ਅੱਜ ਤੋਂ 22 ਸਾਲ ਪਹਿਲੇ, ਜਿਵੇਂ ਕਿ ਇਹਨਾਂ ਦੀ ਅੱਜ ਬੱਚੀ ਜਿਹੜੀ 6 ਸਾਲ ਦੀ ਬੱਚੀ ਆ, ਇਵੇਂ ਇਹ ਵੀ ਬੱਚੇ ਉਸ ਟਾਈਮ ਇੱਦਾਂ ਹੀ ਛੋਟੇ ਸੀਗੇ ਜਦੋਂ ਇਹਨਾਂ ਦੇ ਫਾਦਰ ਸਾਹਿਬ ਦਾ ਜਿਹੜਾ ਦੇਹਾਂਤ ਹੋ ਗਿਆ। ਔਰ ਉਹਨਾਂ ਦੀ ਮਾਤਾ ਜੀ ਨੇ ਜਿਹੜਾ ਵਾ ਇਹ ਬੱਚਿਆਂ ਨੂੰ ਕਿਵੇਂ ਵੀ ਦਿਹਾੜੀ ਟੱਪਾ ਕਰਕੇ ਸਕੂਲਾਂ ਦੇ ਵਿੱਚ ਮਤਲਬ ਜਿਹੜੀ ਆ ਪੀਅਨ ਦੀ ਡਿਊਟੀ ਕਰਕੇ ਬੱਚਿਆਂ ਨੂੰ ਪਾਲਿਆ। ਤੇ ਉਹਨਾਂ ਦਾ ਸੁਪਨਾ ਸੀਗਾ ਕਿ ਮੇਰੇ ਬੱਚੇ ਜਿਹੜੇ ਆ ਦੇਸ਼ ਵਾਸਤੇ ਜਿਹੜਾ ਵਾ ਜਾਣ, ਫੌਜ ਦੇ ਵਿੱਚ ਜਾਣ, ਉਹ ਦੇਸ਼ ਦੀ ਸੇਵਾ ਕਰਨ। ਅੱਜ ਉਹਨਾਂ ਦਾ ਬੱਚਾ ਜਿਹੜਾ ਇੱਕ ਸ਼ਹੀਦ ਹੋ ਚੁੱਕਿਆ ਵਾ, ਬਹੁਤ ਹੀ ਦੁਖਦਾਈ ਘਟਨਾ। ਤੇ ਅਸੀਂ ਇਹ ਸਰਕਾਰ ਤੋਂ ਮੰਗ ਕਰਦੇ ਹਾਂ, ਅਸੀਂ ਵੈਸੇ ਤੇ ਜਿਹੜੀ ਭਗਵੰਤ ਮਾਨ ਦੀ ਸਰਕਾਰ ਹੈ ਉਹਨਾਂ ਦੀ ਇਸ ਗੱਲੋਂ ਅਸੀਂ ਸ਼ਲਾਘਾ ਵੀ ਕਰਦੇ ਹਾਂ ਕਿ ਉਹਨਾਂ ਨੇ ਜੋ ਵੀ ਸਾਡੇ ਸ਼ਹੀਦ ਹੁੰਦੇ ਆ ਉਹਨਾਂ ਦੇ ਪਰਿਵਾਰ ਨੂੰ, ਇੱਕ ਪਰਿਵਾਰ ਨੂੰ ਨੌਕਰੀ ਤੇ ਜਿਹੜਾ 1 ਕਰੋੜ ਦਾ ਅਨਾਉਂਸ ਕਰਦੇ ਆ। ਈਵਨ ਇੱਥੋਂ ਤੱਕ ਕਿ ਜੋ ਭਾਰਤ ਸਰਕਾਰ ਨੇ ਅਗਨੀਵੀਰ ਯੋਜਨਾ ਲਿਆਂਦੀ ਆ, ਜਿਹਨਾਂ ਵਾਸਤੇ ਨਾ ਤੇ ਕੋਈ ਪੈਨਸ਼ਨ ਆ ਤੇ ਜੇ ਕੋਈ ਸ਼ਹੀਦ ਹੋ ਜਾਂਦਾ ਤੇ ਸੈਂਟਰ ਸਰਕਾਰ ਵੱਲੋਂ ਉਹਨਾਂ ਨੂੰ ਕੱਖ ਕੋਈ ਵੀ ਮਾਲੀ ਸਹਾਇਤਾ ਨਹੀਂ ਦਿੱਤੀ ਜਾਂਦੀ। ਈਵਨ ਕੇਵਲ ਤੇ ਕੇਵਲ ਉਹਨਾਂ ਨੂੰ ਜਿਹੜਾ ਇੰਸ਼ੋਰੈਂਸ ਦਾ ਪੈਸਾ 48,000 ਰੁਪਇਆ ਉਹੀ ਮਿਲਦਾ ਹੈ, ਬਾਕੀ ਸੈਂਟਰ ਸਰਕਾਰ ਵੱਲੋਂ ਕੋਈ ਵੀ ਉਹਦਾ ਫਾਇਦਾ ਉਹਨੂੰ ਦਿੱਤਾ ਨਹੀਂ ਜਾਂਦਾ। ਤੇ ਪੰਜਾਬ ਸਰਕਾਰ ਜਿਹੜੀ ਆ ਈਵਨ ਅਗਨੀਪਥ ਜਿਹੜੇ ਵੀ ਅਗਨੀਵੀਰ ਵੀ ਜਿਹੜੇ ਸ਼ਹੀਦ ਹੁੰਦੇ ਨੇ ਉਹਨਾਂ ਨੂੰ ਵੀ ਜਿਹੜਾ ਵਾ ਨੌਕਰੀ ਦਿੰਦੀ ਹੈ ਔਰ 1 ਕਰੋੜ ਰੁਪਈਆ ਦੀ ਮਾਲੀ ਸਹਾਇਤਾ ਦਿੰਦੀ ਹੈ। ਅਸੀਂ ਸਰਕਾਰ ਦੀ ਇਸ ਗੱਲੋਂ ਸ਼ਲਾਘਾ ਕਰਦੇ ਹਾਂ, ਪਰ ਆਹ ਜਿਹੜਾ ਇਸ ਪਰਿਵਾਰ ਨਾਲ ਸ਼ਹੀਦ ਮਲਕੀਤ ਸਿੰਘ ਦਾ ਪਰਿਵਾਰ ਅੱਜ ਜਿਹੜਾ ਸੰਸਕਾਰ ਹੋਇਆ ਵਾ, ਇਸ ਗੱਲ ਦਾ ਬੜਾ ਮਨਾਂ ਦੇ ਵਿੱਚ ਰੋਸ ਆ, ਪਰਿਵਾਰ ਦੇ ਵਿੱਚ ਵੀ ਰੋਸ ਆ ਕਿ ਕੋਈ ਵੀ ਸਰਕਾਰ ਦਾ ਮੰਤਰੀ ਸੰਤਰੀ ਜਿਹੜਾ ਵਾ ਇਸ ਸੰਸਕਾਰ ਤੇ ਨਹੀਂ ਪਹੁੰਚਿਆ। ਹਾਲਾਂਕਿ ਬਾਅਦ ਦੇ ਵਿੱਚ ਆਏ ਹਲਕਾ MLA, ਲੇਕਿਨ ਅਜੇ ਤੱਕ ਸਰਕਾਰੀ ਤੌਰ ਦੇ ਉੱਤੇ ਕੋਈ ਵੀ ਇਹੋ ਜਿਹੀ ਅਨਾਉਂਸਮੈਂਟ ਨਹੀਂ ਹੋਈ ਕਿ ਜੋ ਪਰਿਵਾਰ ਨੂੰ, ਜੋ ਸ਼ਹੀਦ ਪਰਿਵਾਰ ਨੂੰ ਇੱਕ ਆਪਣਾ ਜਿਹੜਾ ਜੋ ਵੀ ਉਹਨਾਂ ਦੀ ਸਰਕਾਰ ਜਿਹੜੀ ਜੋ ਵੀ ਦੇ ਰਹੀ ਹੈ ਐਕਸ ਗ੍ਰੇਸੀਆ ਗ੍ਰਾਂਟ, ਉਹ ਜਲਦੀ ਅਨਾਉਂਸ ਕਰੇ। ਤੇ ਪਰਿਵਾਰ ਦੀ ਬਹੁਤ ਜਿਹੜੀ ਮਾਲੀ ਹਾਲਤ ਆ ਬਹੁਤ ਕਮਜ਼ੋਰ ਹੈ ਤੇ ਉਹਨਾਂ ਦੇ ਪਰਿਵਾਰ ਨੂੰ ਉਹ ਬੀਬੀ ਜਿਹੜੀ ਮਲਕੀਤ ਸਿੰਘ ਦੀ ਮਿਸਿਜ ਹੈ ਉਹਨਾਂ ਨੂੰ ਨੌਕਰੀ ਦਾ ਐਲਾਨ ਕਰੇ ਜਲਦੀ। ਅਸੀਂ ਸਾਬਕਾ ਸੈਨਿਕ ਸੰਘਰਸ਼ ਕਮੇਟੀ ਵੱਲੋਂ ਇਹ ਸਰਕਾਰ ਨੂੰ ਪੁਰਜ਼ੋਰ ਅਪੀਲ ਕਰਦੇ ਹਾਂ ਕਿ ਜਲਦੀ ਤੋਂ ਜਲਦੀ ਸਰਕਾਰੀ ਤੌਰ ਤੇ ਘੋਸ਼ਣਾ ਜਿਹੜੀ ਕੀਤੀ ਜਾਵੇ ਰਿਟਨ ਦੇ ਵਿੱਚ, ਸਰਕਾਰ ਨੂੰ ਜਿਹੜਾ ਪਰਿਵਾਰ ਨੂੰ ਆਸ਼ਵਾਸਨ ਦਵਾ ਕੇ ਰਿਟਨ ਦੇ ਵਿੱਚ ਅਨਾਉਂਸ ਕੀਤਾ ਜਾਵੇ ਕਿ ਸਰ ਜੋ ਵੀ ਭਗਵੰਤ ਮਾਨ ਸਰਕਾਰ ਸ਼ਹੀਦਾਂ ਦੇ ਨਾਲ ਕਰਦੀ ਹੈ, ਜੋ ਵੀ ਉਹਨਾਂ ਨੂੰ ਐਕਸ ਗ੍ਰੇਸੀਆ ਗ੍ਰਾਂਟ ਜਾਂ ਸਰਕਾਰ ਨੂੰ ਨੌਕਰੀ, ਪਰਿਵਾਰ ਦੇ ਇੱਕ ਮੈਂਬਰ ਨੂੰ ਨੌਕਰੀ ਦੇਣੀ ਹੈ, ਉਹ ਅਨਾਉਂਸ ਕੀਤੀ ਜਾਵੇ ਜਲਦੀ ਦੇ, ਇਹ ਸਾਡੀ ਮੰਗ ਹੈ।
ਤੇ ਹੋਰ ਵੀ ਪੈਰਵਾਈ ਕੀਤੀ ਜਾਊਗੀ ਇਸ ਸੰਬੰਧੀ ਜੇਕਰ ਸਰਕਾਰ ਨੇ ਨਹੀਂ ਮੰਨਦੀ?
ਹਾਂਜੀ, ਫਿਲਹਾਲ ਤੇ ਸਾਨੂੰ ਫੁੱਲ ਉਮੀਦ ਹੈ ਕਿ ਸਰਕਾਰ ਜਿਹੜੀ ਭਗਵੰਤ ਮਾਨ ਦੀ ਸਰਕਾਰ ਹੈ, ਇਹ ਉਹਨਾਂ ਨੇ ਹੀ ਸ਼ੁਰੂ ਕੀਤਾ ਵਾ ਕਿ ਜਿਹੜਾ ਸ਼ਹੀਦ ਦੇ ਪਰਿਵਾਰ ਨੂੰ 1 ਕਰੋੜ ਰੁਪਈਆ ਦੇਣ ਦਾ ਤੇ ਸਰਕਾਰੀ ਨੌਕਰੀ ਦਾ, ਤੇ ਸਾਨੂੰ ਪੂਰੀ ਉਮੀਦ ਹੈ ਸਰਕਾਰ ਤੋਂ ਤੇ ਇਹ ਜਲਦੀ ਜਿਹੜੀ ਹੈ ਸਰਕਾਰ ਅਨਾਉਂਸ ਕਰੇਗੀ। ਤੇ ਜਿਹੜੇ ਇਲਾਕੇ ਦੇ ਹਲਕਾ ਵਿਧਾਇਕ ਹੈ ਰੰਧਾਵਾ ਸਾਹਿਬ, ਉਹਨਾਂ ਨੂੰ ਵੀ ਅਸੀਂ ਅਪੀਲ ਕਰਦੇ ਹਾਂ ਕਿ ਤੁਹਾਡਾ ਫਰਜ਼ ਬਣਦਾ ਹੈ, ਤੁਹਾਡੇ ਇਲਾਕੇ ਦਾ ਸ਼ਹੀਦ ਹੈ, ਤੁਸੀਂ ਵੀ ਇਹਦੀ ਪੁਰਜੋਰ ਜਿਹੜੀ ਅੱਗੇ ਸਰਕਾਰ ਅੱਗੇ ਰਿਕਮੈਂਡੇਸ਼ਨ ਭੇਜੋ। ਤੇ ਬਾਕੀ ਅਸੀਂ ਭਗਵੰਤ ਮਾਨ ਜੀ ਨੂੰ ਵੀ ਬੇਨਤੀ ਕਰਦੇ ਹਾਂ। ਉਹਦੇ ਬਾਅਦ ਫਿਰ ਅਸੀਂ ਸਾਬਕਾ ਸੈਨਿਕ ਸੰਘਰਸ਼ ਕਮੇਟੀ ਵੱਲੋਂ ਅਗਰ ਸਰਕਾਰ ਜਲਦੀ ਨਹੀਂ ਅਨਾਉਂਸ ਕਰਦੀ ਤੇ ਅਸੀਂ ਪੰਜਾਬ ਲੈਵਲ ਦਾ ਜਿਹੜਾ ਵਾ ਡੈਲੀਗੇਟ ਜਿਹੜਾ ਸਰਕਾਰ ਭਗਵੰਤ ਮਾਨ ਨੂੰ ਆਪਾਂ ਮਿਲਣ ਜਾਵਾਂਗੇ।